ਨਮਸਕਾਰ ਜੀ ਸਾਰੇ ਭੈਣ ਭਰਾਵਾਂ ਨੂੰ, ਸਵਾਗਤ ਕਰਦੇ ਆ ਤੁਹਾਡਾ ਆਪਣੇ YouTube channel ਜਿਸ ਦਾ ਨਾਮ ਹੈ ਗਗਨ ਕਲਾਥ ਹਾਊਸ bhadaur, district Barnala, Punjab. ਲਓ ਜੀ, ਅੱਜ ਸਾਰੇ ਭੈਣ ਭਰਾ ਫੁੱਲ ਵੀਡੀਓ ਦੇਖਿਓ, ਸਕਿਪ ਨਾ ਕਰਿਓ। ਰੇਟਾਂ ਦੇ ਹੋਣਗੇ ਧਮਾਕੇ। ਸਪੈਸ਼ਲ ਜੀ ਵੈਰਾਈਟੀ ਲੈ ਕੇ ਆਏ ਆ ਜੀ ਗਗਨ ਕਲਾਥ ਹਾਊਸ ਤੇ। ਐਡਰੈਸ ਆਪਣਾ ਨੇੜੇ ਤਿੰਨ ਕੁਣੀ ਬੱਸ ਸਟੈਂਡ ਰੋਡ ਜੀ, ਸਾਹਮਣੇ H D F C bank, Gagan cloth house Bhadaur, district Barnala, Punjab. Main road ਤੇ ਦੁਕਾਨ ਆ, ਇੱਕੋ ਇੱਕ ਦੁਕਾਨ ਗਗਨ ਕਲਾਥ ਹਾਊਸ। ਵੀਰੇ, ਅੱਜ ਕੀ ਵੀਡੀਓ ਤੇ ਵੈਰਾਈਟੀ ਦਿਖਾਉਣੀ ਆਪਾਂ?
ਲਓ ਜੀ, ਅੱਜ ਵੈਰਾਈਟੀ ਦਿਖਾਵਾਂਗੇ ਕੁੜਤੇ ਪਜਾਮੇ ਦੀ, ਸਪੈਸ਼ਲ ਵੈਰਾਈਟੀ ਹੋਊਗੀ, ਪਰ ਇੱਕ, ਅਹ, ਪਹਿਲਾਂ ਕੈਮਰਾ ਮਾਰ ਕੇ ਦਿਖਾ ਦਿਓ ਜੀ। ਅੱਜ ਗੋਦਾਮ ਦੇ ਵਿੱਚ ਆ ਫੁੱਲ ਬਟਾ ਫੁੱਲ ਸਟਾਕ ਆਪਣੇ ਕੋਲ ਅਵੇਲੇਬਲ ਹੈ ਜੀ। ਜੀ ਜਿਵੇਂ ਡਬਲ ਬੈੱਡ ਦੇ ਕੰਬਲ, ਸਿੰਗਲ ਬੈੱਡ ਦੇ ਕੰਬਲ ਜੀ। ਬਾਕੀ ਕੈਮਰਾ ਮਾਰ ਕੇ ਦਿਖਾ ਦਿਓ, ਚਾਦਰਾਂ ਸਿੰਗਲ ਬੈੱਡ ਦੀਆਂ, ਡਬਲ ਬੈੱਡ ਦੀਆਂ, ਓਕੇ ਦੀ ਰਿਪੋਰਟ, ਸਾਰੇ ਕੁਆਂਟੀਟੀ ਦੇ ਵਿੱਚ ਫੁੱਲ ਸਟਾਕ ਆਪਣੇ ਕੋਲ ਜੀ।
ਵੈਰਾਈਟੀ ਦੀ ਆਪਣੇ ਕੋਲ ਕੋਈ ਕਮੀ ਨਹੀਂ ਹੁੰਦੀ, ਜਿੰਨਾ ਮਰਜ਼ੀ ਸਟਾਕ ਲੈ ਸਕਦੇ ਹੋ ਤੁਸੀਂ ਗਗਨ ਕਲਾਥ ਹਾਊਸ ਤੇ। ਇੱਕ ਛੱਤ ਥੱਲੇ ਸਾਰਾ ਤੁਹਾਨੂੰ ਸਟਾਕ ਮਿਲ ਜੂ ਜੀ ਗਗਨ ਕਲਾਥ ਹਾਊਸ bhadaur ਤੇ ਜੀ।
ਜਿਵੇਂ ਆਪਣੇ ਕੋਲ ਏਸੀ ਸੈੱਟ, ਕਨਫਰਟਰ ਜੀ, ਤੌਲੀਏ, ਬੈੱਡ ਸ਼ੀਟਾਂ, ਹਰੇਕ ਤਰ੍ਹਾਂ ਦੀ ਆਪਣੇ ਕੋਲ ਵੈਰਾਈਟੀ ਮਿਲ ਜੂ। ਜਿਵੇਂ ਆਪਣੀ ਪਹਿਲਾਂ ਵਾਲੀ ਵੀਡੀਓ ਵੀ ਚੱਲ ਰਹੀ ਹੈ, ਪੰਜ ਸੌ ਦੇ ਤਿੰਨ ਵਾਲੇ ਬੈੱਡ ਸ਼ੀਟਾਂ ਮਿਲ ਜਾਣਗੀਆਂ ਜੀ। ਲਓ ਜੀ, ਜਿਵੇਂ ਆਪਣੇ ਕੋਲ ਵੈਰਾਈਟੀ ਬਹੁਤ ਸੀਗੀ ਵੀਰੇ, ਫਿਰ ਅੱਜ ਕੀ ਵੈਰਾਈਟੀ ਦਿਖਾਵਾਂਗੇ?
ਅੱਜ ਵੀਰੇ ਕੇਮ ਦਾ ਕੁੜਤਾ ਪਜਾਮਾ ਦਿਖਾਵਾਂਗੇ ਜੀ।
ਅੱਛਾ ਜੀ, ਕੇਐਮ।
ਜਿਹੜਾ ਮਾਰਕੀਟ 'ਚ ਵੇਲੇ ਸਾਰੇ ਪੰਜਾਬ 'ਚ ਕੋਈ ਵੇਚਦਾ ਪੰਜ ਸੌ, ਕੋਈ ਵੇਚਦਾ ਛੇ ਸੌ, ਆਪਾਂ ਕਹਿੰਦੇ ਰੇਟਾਂ ਦੇ ਧਮਾਕੇ ਐਸੇ ਹੋਣਗੇ ਰੇਟ। ਸਾਰੇ ਭੈਣ ਭਰਾ ਫੁੱਲ ਵੀਡੀਓ ਦੇਖੋ। ਲਓ ਜੀ, ਕਰਦੇ ਵੀਡੀਓ ਸਟਾਰਟ ਜੀ।
ਲਓ ਜੀ, ਕੇਐਮ ਦਾ ਕੁੜਤਾ ਪਜਾਮਾ ਬਹੁਤ ਹੀ ਘੈਂਟ ਕੱਪੜਾ ਹੈਗਾ, ਬਹੁਤ ਹੀ ਸੋਹਣੀ ਕੁਆਲਿਟੀ ਹੈ ਜੀ। ਲਓ ਜੀ, ਕਰਦੇ ਹਾਂ ਵੀਡੀਓ ਸਟਾਰਟ। ਇੱਕ ਵਾਰੀ ਕੈਮਰਾ ਮਾਰ ਕੇ ਦਿਖਾ ਦਿਓ ਜੀ। ਸੈਂਪਲ ਤੌਰ ਤੇ ਆਪਣੇ ਕੋਲ ਜਿਵੇਂ ਆਹ ਪੀਸ ਲੱਗੇ ਪਏ ਆ, ਕਲਰ ਬਹੁਤ ਸੋਹਣੇ ਆ ਇਹਦੇ ਵਿੱਚ, ਲਾਈਟ ਡਾਰਕ ਜਿਹੜੇ ਮਰਜ਼ੀ ਕਲਰ ਲੈ ਲਿਓ। ਕੇਐਮ ਦੀ ਕੁਆਲਿਟੀ ਆ, ਬਹੁਤ ਹੀ ਘੈਂਟ ਕੱਪੜਾ ਹੈਗਾ, ਚੈੱਕ ਕਰ ਸਕਦੇ ਹੋ ਤੁਸੀਂ। ਲਓ ਜੀ, ਕੇਐਮ ਬ੍ਰਾਂਡ ਲੀਜੀ ਬੀਜੀ ਹੈ ਜੀ, ਸਵੀਟੀ ਦੀ ਬਹੁਤ ਹੀ ਸੋਹਣਾ ਸਟਾਫ ਆ, ਓਕੇ ਦੀ ਫੋਟੋ ਡਿਜ਼ਾਈਨ ਆ। ਵੀਰੇ, ਫਿਰ ਇਹਦਾ ਰੇਟ ਕੀ ਕਰਨਾ ਵੀਰੇ ਦਾ ਰੇਟ?
ਰੇਟ ਤਾਂ ਵੀਰੇ ਇਹੋ ਜਿਹਾ ਹੋਊਗਾ, ਧਮਾਕੇ ਹੋਣਗੇ। ਸਾਰੇ ਭੈਣ ਭਰਾ ਫੁੱਲ ਵੀਡੀਓ ਦੇਖਿਆ ਕਰੋ, ਸਕਿਪ ਨਾ ਕਰਿਓ।
ਸੋ ਲਓ ਜੀ, ਰੇਟ ਰੇਟ ਦੀ ਗੱਲ ਹੋ ਰਹੀ ਹੈ ਨਾ ਵੀਰੇ?
ਹਾਂਜੀ ਵੀਰੇ, ਰੇਟ ਦੀ ਗੱਲ ਹੋ ਰਹੀ ਹੈ, ਰੇਟ ਕੀ
ਹਾਂਜੀ ਹਾਂਜੀ ਵੀਰੇ, ਹਾਂ
ਜਿਹੜੀ ਲੁੱਟ ਮਲੁੱਟ ਮਚਾਈ ਆ ਸਾਰੇ ਪੰਜਾਬ ਨੇ, ਸਾਰੀ ਖਤਮ ਕਰ ਦੇਣੀ ਆ।
ਕਰਨਾ? ਹਾਂਜੀ ਹਾਂਜੀ, Okay sir.
Rate ਇਹੋ ਜਿਹਾ ਕਰ ਦੇਣਾ ਕਿਤੇ ਪੰਜਾਬ ਜਿੱਥੇ ਮਰਜ਼ੀ ਟਰਾਈ ਕਰਕੇ ਆਉਣ।
ਹਾਂਜੀ,
ਆਪਾਂ ਕਹਿੰਦੇ ਪਹਿਲਾਂ ਟਰਾਈ ਕਰਕੇ ਆਓ, ਫੇਰ ਸਾਡੇ ਕੋਲੇ ਆਓ। ਕੋਈ ਕੇਐਮ ਹੋਵੇ, ਕੋਈ ਸੀਟੈਕਸ ਹੋਵੇ, ਇੱਕੋ ਹੀ ਰੇਟ ਕਰ ਦੇਣਾ ਅੱਜ।
ਠੀਕ।
ਠੀਕ ਆ ਵੀਰੇ, ਠੀਕ ਹੈ।
ਠੀਕ ਹੋ ਜੀ, ਠੀਕ ਹੋ, ਓਕੇ।
ਸਾਰਾ ਇੱਕੋ ਹੀ ਰੇਟ ਕਰ ਦੇਣਾ, ਜਿੰਨਾ ਮਰਜ਼ੀ ਮਾਲ ਲੈ ਲਓ। ਗੋਦਾਮ ਇੱਕ ਆਗਾ, ਇੱਕ ਗੋਦਾਮ ਹੋਰ ਪਿਆ, ਤੇ ਸਾਰੇ ਗੋਦਾਮ 'ਚ ਜਿੰਨਾ ਵੀ ਮਾਲ ਪਿਆ ਸੀਟੈਕਸ ਦਾ, ਕੇਐਮ ਦਾ, ਇੱਕੋ ਹੀ ਰੇਟ ਕਰ ਦੇਣਾ। ਪੰਜ ਸੌ ਦੇ ਤਿੰਨ ਕੁੜਤੇ ਪਜਾਮੇ ਕਰ ਦੇਣੇ ਆ।
ਕਿੰਨੇ ਦੇ ਬਾਈ?
ਕਿੰਨੇ ਦੇ ਵੀਰੇ?
ਪੰਜ ਸੌ ਦੇ ਤਿੰਨ।
ਪੰਜ ਸੌ ਤਿੰਨ,
ਪੰਜ ਸੌ ਦੇ ਤਿੰਨ।
ਹੈਂ
ਕਿਆ ਬਾਤ ਹੈ ਵੀਰੇ।
ਬਸ ਜਾਣ ਦੋ, ਜਿਹੜੀ ਲੁੱਟ ਲੱਟ ਸਭ ਸਭ
ਕੇਮ
ਕਿਆ ਬਾਤ ਆ ਯਾਰ, ਇਹੋ ਜਿਹੇ ਰੇਟ ਆ ਪੰਜ ਸੌ ਦੇ ਤਿੰਨ ਕਿਤੋਂ ਨਹੀਂ ਮਿਲਣੇ।
ਚੱਕ ਦੇਣੀਆਂ। ਤੇ ਐ ਨਹੀਂ ਵੀ ਆਪਾਂ ਕੁਆਲਿਟੀ ਘਟਾ ਦੇਣੀ ਆ, ਕੋਈ ਫੀਤਾ ਆਪਾਂ ਲਾਤਾ ਨਾ।
ਕੇਮ ਦਾ ਹੋਊਗਾ ਜੀ।
K M K M super cloth private limited, K M ਦੀ ਆ ਜੀ, ਲੀਜੀ ਵੀਜੀ ਸਟਾਫ ਆ ਤੇ ਸਵੀਟੀ ਆ। ਚੱਕੋ ਜੀ, ਜਿੰਨਾ ਮਰਜ਼ੀ ਥਾਨ ਲੈ ਲਿਓ।
ਲਓ ਜੀ,
ਬਈ, ਫਿਰ ਕੱਟ ਕਟਾਈ ਹੋਊ?
ਕੱਟ ਕਿੰਨੀ ਹੈ ਬਈ ਫਿਰ ਇਹਦੀ?
ਗਗਨ ਕਲਾਥ ਹਾਊਸ ਤੇ ਵੀਰੇ ਤੂੰ ਕੱਟ ਨਹੀਂ ਘਟਾਉਂਦੇ, ਐ ਨਹੀਂ ਕਰਦੇ।
ਹਾਂਜੀ ਹਾਂਜੀ, ਅੱਛਾ ਜੀ।
ਇਹ ਕਿਹੜਾ ਆਪਾਂ ਕੋਈ ਕੱਟ ਪੰਜ ਮੀਟਰ ਹੋਊ, ਚਾਹੇ ਕੱਟ ਕੇ ਲੈ ਲਓ, ਚਾਹੇ ਥਾਂ ਦੇ ਥਾਂ ਲੈ ਲਓ।
ਕੱਟ ਕਿੰਨੀ ਮੀਟਰ ਹੋ ਬਈ ਫਿਰ ਇਹਦੀ?
ਪੰਜ ਸੌ ਦੇ ਤਿੰਨ ਕੁੜਤੇ ਪਜਾਮੇ
ਠੀਕ ਹੈ, ਮਿਣ ਕੇ ਲਵਾਂਗੇ।
ਮੀਟਰ ਨਾਲ ਮਿਣ ਕੇ ਦੇਵਾਂਗੇ ਵੀਰੇ।
ਮਿਣ ਕੇ, ਮੀਟਰ ਨਾਲ ਮਿਣ ਕੇ, ਨਾ ਐਲ ਤੋਂ, ਮੀਟਰ ਨਾਲ ਮਿਣ ਕੇ ਦਵਾਂਗੇ।
ਠੀਕ ਹੈ ਜੀ, ਓਕੇ ਜੀ, ਓਕੇ।
ਕਈ ਹੁੰਦੇ ਨਾ ਐਲ ਤੋਂ ਵੀ ਮਿਣ ਦਿੰਦੇ ਆ, ਨਾ ਮੀਟਰ ਨਾਲ ਮਿਣ ਕੇ ਦਵਾਂਗੇ। ਪੰਜ ਸੌ ਦੇ ਤਿੰਨ ਕੁੜਤੇ ਪਜਾਮੇ, ਜਿੰਨੇ ਵੀ ਗਡਾਊਨ 'ਚ ਕੁੜਤੇ ਪਜਾਮੇ ਪਏ ਕੇਐਮ ਦਾ, ਸੀਟੈਕਸ ਦਾ, ਪੰਜ ਸੌ ਦੇ ਤਿੰਨ। ਚੱਕੋ ਜੀ, ਸਾਰੀ ਲੁੱਟ ਮੁਕਾ ਦੇਣੀ ਆ। ਸਿੱਟੋ ਬਈ ਮਾੜਾ ਜਿਹਾ, ਦਿਖਾਓ ਮਾੜਾ ਜਿਹਾ ਕਿਵੇਂ ਆ ਸਟਾਕ ਆਪਣਾ।
ਲਓ ਜੀ, ਸਕਰੀਨਸ਼ਾਟ ਕਰੀ ਚਲੋ ਤੇ ਆਰਡਰ ਬੁੱਕ ਕਰਵਾਈ ਚਲੋ।
ਸਟਾਕ ਦਾ ਵੀਰੇ ਇੰਨਾ ਮੁੱਕਾ ਨਹੀਂ ਦੇਣਾ, ਫੁੱਲ ਸਟਾਕ ਅਵੇਲੇਬਲ ਆ ਜੀ ਗਗਨ ਕਲਾਥ ਤੇ, ਜਿੱਥੇ ਲੱਗ ਗਿਆ ਭਾਰੀ ਮੇਲਾ।
ਆਰਡਰ ਨੰਬਰ ਹੈਗਾ ਬਿਆਸੀ ਅੱਠ ਸੌ।
ਤੇ ਜਿਸ ਕਾਰਨ ਵੀਰੇ ਇੱਕ ਗੱਲ ਹੋਰ ਦੱਸਾਂ, ਭੈਣ ਭਰਾਵਾਂ ਦਾ ਪਿਆਰ ਹੀ ਇੰਨਾ ਮਿਲ ਜਾਣਾ, ਆਪਾਂ ਨੂੰ ਮਾਲ ਇਹ ਵੀ ਨਹੀਂ ਪੂਰਾ ਹੋਣਾ।
ਦੱਸ ਦੇ। ਹਾਂ, ਸਹੀ ਗੱਲ ਆ ਵੀਰੇ।
ਸਹੀ ਗੱਲ ਹੈ ਵੀਰੇ, ਵੀਰੇ ਸਹੀ ਗੱਲ ਹੈ ਇਹ।
ਗੱਲ ਸਹੀ ਹੈ ਨਾ?
ਬਿਲਕੁਲ ਵੀਰੇ ਬਿਲਕੁਲ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ ਵੀਰੇ।
ਬਸ ਆਹ ਦੇਖੋ ਜੀ, ਇਹਦਾ ਮੇਲਾ ਹੀ ਆ ਮੇਲਾ।
ਜਿਹੜੇ ਭੈਣ
ਉਹ ਮੇਲੇ ਲਾਉਣੀ ਆਏ ਆ ਵੀਰੇ।
ਲਓ ਜੀ ਲਓ, ਤੇ ਉਹ ਉਹ ਵੀ ਸਿੱਟੋ ਵੀਰੇ, ਉਹ ਇਹ ਸੀਟੈਕਸ ਵੀ ਦਿਖਾਓ ਮਾੜਾ ਜਿਹਾ।
ਕਿਹੜੇ? ਹਾਂਜੀ ਹਾਂਜੀ ਹਾਂਜੀ
ਤੇ ਐ ਨਹੀਂ ਵੀ ਆਪਾਂ ਸਟੱਫ ਕੋਈ ਮਾੜਾ ਲਾਤਾ, ਕੋਈ ਹੋਰ ਕਰਤਾ, ਕੁਛ ਨਹੀਂ ਜੀ। ਕੇਐਮ ਦੀ ਲੀਜੀ ਬੀਜੀ ਸਟੱਫ ਆ ਤੇ ਸੀਟੈਕਸ ਦਾ ਕੁੜਤਾ ਪਜਾਮਾ ਪੂਰਾ ਵਧੀਆ, ਪੂਰਾ ਵਧੀਆ ਹੰਡੂਗਾ, ਨਾ ਕੋਈ ਬੋਰਾ ਆਵੇ, ਨਾ ਕੋਈ ਸ਼ੋਰ ਆਵੇ।
ਲਓ ਜੀ, ਜਿਹੜਾ ਭੈਣ ਭਰਾ ਸਾਡੀ ਦੁਕਾਨ ਤੋਂ ਸ਼ਾਪਿੰਗ ਕਰਕੇ ਗਿਆ, ਉਹਨਾਂ ਦਾ ਦਿਲ ਤੋਂ ਧੰਨਵਾਦ ਜੀ ਗਗਨ ਕਲਾਥ ਹਾਊਸ ਵੱਲੋਂ ਤੇ ਗਗਨ ਕਲਾਥ ਹਾਊਸ ਦੇ ਸਟਾਫ ਵੱਲੋਂ। ਐਵੇਂ ਸਾਡੀ ਵੀਡੀਓ ਨੂੰ ਪਿਆਰ ਕਰਦੇ ਰਹੋ ਤੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ, ਇੰਸਟਾਗ੍ਰਾਮ ਤੇ ਪੇਜ ਬਣਿਆ ਹੋਇਆ ਉਹਨੂੰ ਜਰੂਰ ਫੋਲੋ ਕਰਿਆ ਕਰੋ ਜੀ। ਲਓ ਜੀ, ਸੋਹਣੇ ਸੋਹਣਾ ਕੱਪੜਾ ਖਰੀਦਣ ਲਈ ਗਗਨ ਕਲਾਥ ਹਾਊਸ ਦੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਐਡਰੈਸ ਹੈਗਾ ਨੇੜੇ ਤਿੰਨ ਕੁਣੀ ਬੱਸ ਸਟੈਂਡ ਰੋਡ ਜੀ, ਸਾਹਮਣੇ H D F C bank, Gagan cloth house, Bhadaur, district Barnala, Punjab, main road ਤੇ ਦੁਕਾਨ ਹੈ ਜੀ। ਇੱਕੋ ਇੱਕ ਦੁਕਾਨ, ਸਭ ਤੋਂ ਮਸ਼ਹੂਰ ਤੇ ਸਸਤੀ ਦੁਕਾਨ ਗਗਨ ਕਲਾਥ ਹਾਊਸ।
ਗਗਨ ਕਲਾਥ ਹਾਊਸ ਜੀ,
ਮਸ਼ਹੂਰ ਤੇ ਸਸਤੀ ਤਾਂ ਹੈਗੀ ਆ ਤੇ ਕੁਆਲਿਟੀ ਵੀ ਨਹੀਂ ਘਟਾਉਂਦੇ ਬਾਈ, ਕੁਆਲਿਟੀ
ਕੁਆਲਿਟੀ ਦਾ ਵੀਰੇ ਬੈਸਟ ਆ, ਸਾਰੇ ਭੈਣ ਭਰਾਵਾਂ
ਬੈਸਟ ਕੁਆਲਿਟੀ ਆ ਜੀ
ਲਈ ਜਾਣੇ ਜਾਂਦੇ ਆ ਗਗਨ
ਨੂੰ ਪਤਾ ਹੀ ਆ।
ਕੇਐਮ ਦੀ, ਕੇਐਮ ਦੀ।
ਕਲਾਥ ਹਾਊਸ, ਕੁਆਲਿਟੀ ਲਈ ਜਾਣੇ ਜਾਂਦੇ ਆ ਗਗਨ ਕਲਾਥ ਹਾਊਸ। ਕੁਆਲਿਟੀ ਪੂਰੀ ਵਧੀਆ ਤੇ ਪ੍ਰਾਈਸ ਪੂਰਾ ਘੱਟ। ਸੋ ਲਓ ਜੀ, ਇੱਕ ਵਾਰੀ ਦੁਬਾਰੇ ਦੱਸ ਦਿੰਦੇ ਆ, ਸਾਰੀ ਲੁੱਟ ਮੁਕਾਤੀ, ਸਾਰੇ ਪੰਜਾਬ ਦੀ ਲੁੱਟ ਮੁਕਾਤੀ। ਪੰਜ ਸੌ ਦੇ ਤਿੰਨ ਕੁੜਤੇ ਪਜਾਮੇ ਜਿੰਨੇ ਚੱਕੋ।
ਪੰਜ ਸੌ ਦੇ ਤਿੰਨ, ਪੰਜ ਸੌ ਦੇ ਤਿੰਨ, ਪੰਜ ਸੌ ਦੇ ਤਿੰਨ ਜੀ।
ਨਾਲੇ ਆਏ ਨਹੀਂ ਵੀ ਆਪਾਂ ਕੋਈ ਆਏ ਵੀ ਪੰਜ ਕੁ ਕੁੜਤੇ ਪਜਾਮੇ ਧਰ ਲੈ, ਨਾ। ਆਓ ਪਿਆ ਸਾਰਾ ਤੁਹਾਡਾ ਮਾਲ ਤੇ ਆ ਪਿਆ ਤੇ ਇੱਕ ਗਡਾਊਨ ਹੋਰ ਭਰਿਆ ਪਿਆ, ਜਿੰਨੇ ਮਰਜ਼ੀ ਚੱਕ ਲਿਓ, ਪੰਜ ਸੌ ਦੇ ਤਿੰਨ ਦੇਣੇ ਆ। ਚੱਕੋ ਜੀ।
ਜਿਨ੍ਹਾਂ ਨੇ ਲੈਣਾ ਵੇਚਣ ਵਾਸਤੇ ਕੱਪੜਾ, ਉਹਨਾਂ ਵਾਸਤੇ ਰੇਟ ਹੈਗੇ ਅਲੱਗ ਜੀ, ਉਹ ਵੀਡੀਓ 'ਚ ਨਹੀਂ ਮੈਂਸ਼ਨ ਕਰਦੇ ਹਨਾ ਵੀਰੇ?
ਉਹ ਹਾਂ ਹਾਂਜੀ ਹਾਂ, ਦੱਸੋ ਦੱਸੋ।
ਦੱਸ ਦਿਓ ਚਲੋ ਤੁਸੀਂ।
ਚਲੋ ਚਲੋ, ਸਹੀ ਆ, ਸਹੀ ਆ।
ਉਹਨਾਂ ਵਾਸਤੇ ਰੇਟ ਹੁੰਦੇ ਆ ਅਲੱਗ ਜੀ, ਉਹ ਸਾਡੀ ਦੁਕਾਨ ਤੇ ਆਓ, ਸਿੱਧਾ ਸਾਨੂੰ ਮਿਲੋ ਜੀ, ਡਾਇਰੈਕਟ ਮਿਲੋ, ਉਹਨਾਂ ਵਾਸਤੇ ਰੇਟ ਹੋਣਗੇ ਅਲੱਗ। ਐਡਰੈਸ ਆਪਣਾ ਨੇੜੇ ਤਿੰਨ ਕੁਣੀ ਬੱਸ ਸਟੈਂਡ ਰੋਡ ਜੀ, ਸਾਹਮਣੇ H D F C bank, Gagan cloth house, Bhadaur, district Barnala, Punjab. ਪੰਜ ਸੌ ਦੇ ਤਿੰਨ ਕੁੜਤੇ ਪਜਾਮੇ, ਭਾਰੀ ਸੇਲ ਗਗਨ ਕਲਾਥ ਹਾਊਸ ਤੇ ਜੀ।
ਜਿਹੜਾ ਤੁਸੀਂ ਵਿਸਾਖੀ ਤੇ ਪਿਆਰ ਦੇਤਾ ਨਾ ਜੀ, ਉਮੀਦੋਂ ਪਾਰ ਕਰਤਾ ਕੰਮ ਬਸ। ਜਿਹੜੇ ਸਾਡੇ ਵਿਸਾਖੀ ਦੇ ਮੇਲੇ ਨੂੰ ਪਿਆਰ ਦੇਤਾ ਤੇ ਉਹ ਪਿਆਰ ਦੇ ਸਦਕਾ ਅੱਜ ਆਪਾਂ ਪੂਰੇ ਧਮਾਕੇ ਕਰ ਦੇਣੇ ਆ। ਮੈਂ ਤੁਹਾਨੂੰ ਪਹਿਲ ਪਿਛਲੀ ਵੀਡੀਓ 'ਚ ਵੀ ਦੱਸ ਕੇ ਕਿ ਸਭ ਕੁਝ ਸ਼ਾਰਟ ਕਰਤਾ ਆ ਤੇ ਹੁਣ ਤਾਂ ਬਸ ਧਮਾਕੇ ਹੀ ਕਰਨੇ ਆ ਤੇ ਮੇਲੇ ਲਾਉਣੇ ਆ। ਤੇ ਪੰਜ ਸੌ ਦੇ ਤਿੰਨ ਕੁੜਤੇ ਪਜਾਮੇ ਕਰਤੇ। ਦੱਸੋ ਵੀਰੇ, ਦੱਸੋ।
ਹਾਂਜੀ ਹਾਂਜੀ,
ਅੱਗੇ ਨਾ ਜਾਇਓ,
ਠੱਗੇ ਜਾਉਂਗੇ,
ਠੱਗੇ ਜਾਓਗੇ।
ਗਲੀਆਂ 'ਚ ਨਾ ਜਾਇਓ ਭੈਣ ਤੇ ਭਰਾਵੋ, ਤੁਸੀਂ ਵੱਢੇ ਜਾਓਗੇ।
ਵੱਡੇ ਜਾਉਂਗੇ।
ਸੋ ਲਓ ਜੀ, ਜਿੰਨਾ ਮਰਜ਼ੀ ਮਾਲ ਚੱਕ ਲਿਓ, ਕੇਐਮ ਦਾ ਲੀਜੀ ਬੀਜੀ ਸਟੱਫ ਆ, ਪੰਜ ਸੌ ਦੇ ਤਿੰਨ ਕੁੜਤੇ ਪਜਾਮੇ ਕਰਤੇ, ਸਾਰੇ ਪੰਜਾਬ ਦੀ ਲੁੱਟ ਮੁਕਾ ਦੇਣੀ ਆ।
ਸਾਰੇ ਪੰਜਾਬ ਦੀ ਜਿੰਨਾ ਮਰਜ਼ੀ ਮਾਲ ਲੈ ਲਿਓ ਤੇ ਆਪਣੇ ਕੋਲ ਮਾਲ ਤਾਂ ਵੈਸੇ ਭੈਣ ਭਰਾਵਾਂ ਦਾ ਪਿਆਰ ਮਿਲ ਜਾਣਾ ਆਪਾਂ ਨੂੰ, ਇਹਨਾਂ ਰੀਸਟਾਕ ਕਰਨਾ ਪੈਣਾ ਆਪਾਂ ਨੂੰ।
ਹਾਂਜੀ।
ਤੇ ਐ ਨਹੀਂ ਤੇ ਐ ਨਹੀਂ ਵੀ ਆਪਣੇ ਕੋਲ ਕੋਈ ਰੰਗ ਥੁੜ ਜੂਗਾ ਨਾ, ਜਿੰਨੇ ਮਰਜ਼ੀ ਵਾਈਟ ਲੈ ਲਿਓ, ਬਲੈਕ ਲੈ ਲਿਓ, ਜਿਹੜਾ ਮਰਜ਼ੀ ਵਾਵਾ ਪਿੰਕ ਵੀ ਪਿਆ ਗਾ, ਜਿਹੜਾ ਮਰਜ਼ੀ ਲੈ ਲਿਓ ਜੀ,
ਰੀਸਟਾਕ ਤਾਂ ਹੋਊਗਾ ਹੀ ਵੀਰੇ। ਹਾਂਜੀ ਹਾਂਜੀ, ਵਾਈਟ, ਬਲੈਕ, ਜਿਹੜਾ ਮਰਜ਼ੀ ਕਲਰ ਲੈ ਲਿਓ।
ਜਿਹੜਾ ਮਰਜ਼ੀ ਕਲਰ ਲੈ ਲਿਓ, ਸਭ ਪਾਰ ਆ ਜੀ ਆਪਣੇ ਕੋਲ। ਆਹ ਪਾਰ ਆਈਟਮਾਂ ਨੇ, ਲੀਜੀ ਬੀਜੀ ਦਾ ਸਟੱਫ ਆ ਜੀ, ਕੇ ਐਮ ਦੀ ਲੀਜੀ ਬੀਜੀ ਆ।
ਹਾਂਜੀ,
ਪੰਜ ਸੌ ਦੇ ਤਿੰਨ ਕੁੜਤੇ ਪਜਾਮੇ ਕਰ ਦੇਣੇ ਆ ਜੀ। ਉਧਰ ਵੀ ਮਾੜਾ ਕੈਮਰਾ ਮਾਰ ਦਿਓ, ਜਿੰਨਾ ਮਰਜ਼ੀ ਮਾਲ।
ਲਓ ਜੀ, ਗਦਾਮਾਂ ਦੇ ਗਦਾਮ ਭਰੇ ਪਏ ਆ ਗਗਨ ਕਲਾਥ ਤੇ, ਜਿੰਨਾ ਮਰਜ਼ੀ ਸਟਾਕ ਲੈ ਲਿਓ ਜੀ। ਆ ਕੇ ਸ਼ਹਿਰ ਭਦੌੜ, ਜਿੱਥੇ ਲੱਗ ਗਿਆ ਭਾਰੀ ਮੇਲਾ। ਪੰਜ ਸੌ ਦੇ ਤਿੰਨ ਕੁੜਤੇ ਆਮੇ ਕੋਈ ਨਹੀਂ ਦਊਗਾ, ਆਪਾਂ ਦੇਵਾਂਗੇ ਪੰਜ ਸੌ ਦੇ ਤਿੰਨ।
ਐਡਰੈਸ ਨੋਟ ਕਰ ਲਓ, ਸ਼ਹਿਰ ਭਦੌੜ, ਜ਼ਿਲ੍ਹਾ ਬਰਨਾਲਾ, ਨੇੜੇ ਤਿੰਨ ਕੋਣੀ ਬੱਸ ਸਟੈਂਡ ਰੋਡ ਜੀ, H D F C bank ਦੇ ਬਿਲਕੁਲ ਸਾਹਮਣੇ ਜੀ, ਗਗਨ ਕਲੋਥ ਹਾਊਸ ਜੀ।
ਸੋ ਬਸ ਹੋਰ ਤਾਂ ਨਹੀਂ ਕੋਈ ਦੇਣਾ?
ਆਪਣੇ ਸਟੋਰੀਆਂ ਬਾਰੇ ਦੱਸ ਦਿਓ ਜੀ,
ਹਾਂਜੀ ਹਾਂਜੀ, ਉਹ
ਹਾਂ, ਉਹ ਸਟੋਰੀਆਂ ਦੱਸੋ, ਦੱਸੋ ਤੁਸੀਂ ਦੱਸੋ।
ਮੇਨ ਗੱਲ ਦੱਸੋ, ਦੱਸ ਦਿਓ।
ਦੱਸ ਦੋ, ਕੋਈ ਨਹੀਂ।
ਬਾਕੀ ਆਪਣੇ ਇੰਸਟਾਗ੍ਰਾਮ ਤੇ ਸਟੋਰੀਆਂ ਲਾਇਆ ਕਰੋ ਜੀ। ਸਟੋਰੀਆਂ ਉਹਨਾਂ ਦੀਆਂ ਮੰਨੀਆਂ ਜਾਇਆ ਕਰਨੀਆਂ ਜਿਹੜੇ ਸਾਨੂੰ ਮੈਂਸ਼ਨ ਕਰਕੇ ਪਾਇਆ ਕਰਨਗੇ, ਸਾਡੀ ਆਈਡੀ ਨੂੰ ਮੈਂਸ਼ਨ ਕਰਿਆ ਕਰਨਗੇ। ਤੇ ਸਾਡੇ ਵੱਲੋਂ ਵੀਰੇ ਕੀ ਦਿੱਤਾ ਜਾਊਗਾ ਫਿਰ?
ਵੀਰੇ, ਚਪਾਤੀ ਬਾਕਸ ਫ੍ਰੀ ਦਿੱਤਾ ਜਾਊਗਾ।
ਤਾਂ ਫ੍ਰੀ ਵਾਲਾ ਕਰ ਦੋ ਫਿਰ ਮਾੜਾ ਐਡਵਰਟਾਈਜ਼।
ਲਓ ਜੀ, ਚਪਾਤੀ ਬਾਕਸ ਫ੍ਰੀ ਦਵਾਂਗੇ, ਫ੍ਰੀ ਦਵਾਂਗੇ, ਫ੍ਰੀ ਦਵਾਂਗੇ ਜੀ।
ਤੋ ਲਓ
ਫ੍ਰੀ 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 ਹੈ ਨਾ ਵੀਰੇ?
ਹਾਂ ਵੀਰੇ, ਬਿਲਕੁਲ ਬਿਲਕੁਲ।
ਲਓ ਜੀ ਵੀਰੇ ਤੇ ਕਰਤੇ ਧਮਾਕੇ। ਮੈਂ ਕਈ ਦੁਬਾਰੇ ਦੱਸਣਾ, ਜਿਹੜਾ ਆਪਣੀਆਂ ਦਸ ਦਿਨ ਲਗਾਤਾਰ ਕੰਟੀਨਿਊਸਲੀ ਦਸ ਦਿਨ ਆਪਣੀਆਂ ਸਟੋਰੀਆਂ ਲਾਊਗਾ, ਆਪਾਂ ਨੂੰ ਮੈਂਸ਼ਨ ਕਰਕੇ, ਗਗਨ ਕਲਾਥ ਹਾਊਸ ਭਦੌੜ ਦੇ ਚੈਨਲ ਨੂੰ ਮੈਂਸ਼ਨ ਕਰਕੇ, ਤੇ ਇੰਸਟਾਗ੍ਰਾਮ ਤੇ ਵੀ ਦਸ ਦਿਨ ਤੇ ਦਸ ਦਿਨ ਲਗਾਤਾਰ WhatsApp ਤੇ ਸਟੇਟਸ ਤੇ ਆਪਣੇ ਕੋਲ ਸਕਰੀਨਸ਼ਾਟ ਲਿਆਓ ਜੀ ਤੇ ਫ੍ਰੀ ਆਪਦਾ ਚਪਾਤੀ ਬਾਕਸ ਲੈ ਜਾਓ ਜੀ। ਇਹ ਆਪਣੇ ਨੇ ਧਮਾਕਾ ਦੇ। ਜਿਹੜੀ ਆਪਣੀ ਪੰਜ ਹਜ਼ਾਰ ਵਾਲੀ, ਉਹ ਤਾਂ ਆਪਣੀ ਸਕੀਮ ਉਵੇਂ ਚੱਲੀ ਜਾਂਦੀ ਹੈ ਵੀ ਪੰਜ ਹਜ਼ਾਰ ਪਲੱਸ ਤੋਂ ਸ਼ਾਪਿੰਗ ਤੇ ਆਪਦਾ ਆਹ ਲੈ ਜਾਓ ਜੀ ਚਪਾਤੀ ਬਾਕਸ।
ਹਾਂਜੀ ਹਾਂਜੀ
ਚੱਕੋ ਬਾਈ,
ਹਾਂਜੀ, ਚੱਕ ਲਓ ਭਾਈ।
ਹਾਂ ਲਓ, ਚਪਾਤੀ ਬਾਕਸ ਫ੍ਰੀ ਲੈ ਜਾਓ।
ਚਪਾਤੀ ਬਾਕਸ ਫ੍ਰੀ ਲੈ ਕੇ ਜਾਓ ਜੀ। ਲਓ ਜੀ,
ਤੇ ਬਾਕੀ ਆਪਣੀ ਦੁਕਾਨ ਹੈਗੀ ਆ ਪੰਜਾਬ ਦੇ ਵਿੱਚ ਜੀ, ਜ਼ਿਲ੍ਹਾ ਬਰਨਾਲਾ, ਸ਼ਹਿਰ ਭਦੌੜ, ਨੇੜੇ ਤਿੰਨ ਕੂਣੀ ਬੱਸ ਸਟੈਂਡ ਰੋਡ ਜੀ, H D F C bank ਦੇ ਬਿਲਕੁਲ ਸਾਹਮਣੇ ਜੀ।
Gagan cloth house ਜੀ,
Gagan cloth house ਜੀ,
ਬਿਆਸੀ ਅੱਠ ਸੌ ਅੜਤਾਲੀ
ਬਾਰਾਂ ਛੇ ਸੌ ਬਾਈ।
ਬਾਰਾਂ ਛੇ ਸੌ ਬਾਈ,
ਬਿਆਸੀ ਅੱਠ ਸੌ ਅੜਤਾਲੀ।
ਬਾਰਾਂ ਛੇ ਸੌ ਬਾਈ ਜੀ,
ਬਾਰਾਂ ਛੇ ਸੌ ਬਾਈ।
ਲਓ ਜੀ,
ਤਾਂ ਲਓ ਜੀ, ਪੰਜ ਸੌ ਦੇ ਤਿੰਨ ਕੁੜਤੇ ਪਜਾਮੇ, ਜਿੰਨਾ ਮਰਜ਼ੀ ਮਾਲ ਚੱਕ ਲਿਓ। ਸੋ ਲਓ ਜੀ, ਕਰੋ ਐਂਡਿੰਗ ਜਿਵੇਂ ਕਰਦੇ ਹੁੰਦੇ
ਬਾਕੀ ਅੱਜ ਦੇ ਲਈ ਇੰਨਾ ਹੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਇੱਕ
ਧਮਾਕੇ
ਧਮਾਕੇ ਦੇ
ਧਮਾਕੇ ਦੇ ਨਾਲ
ਦੇ ਨਾਲ ਜੀ।
ਨਾਲ ਜੀ।
ਜੀ।
ਓਕੇ ਜੀ।
ਓਕੇ ਜੀ।